ਆਮ ਆਦਮੀ ਪਾਰਟੀ ਹਾਈ ਕਮਾਂਡ ਵੱਲੋਂ ਅੱਜ ਵਿਧਾਨ ਸਭਾ ਹਲਕਾ ਫਲੋਰ ਤੋਂ ਸੰਜੇ ਟਵਾਲ ਨੂੰ ਹਲਕਾ ਫਲੋਰ ਦਾ ਸੰਗਠਨ ਇੰਚਾਰਜ ਨਿਯੁਕਤ ਕੀਤਾ ਗਿਆ ਜਿਸ ਤੋਂ ਬਾਅਦ ਜ਼ਿਲ੍ਹਾ ਪ੍ਰਧਾਨ ਅਤੇ ਚੇਅਰਮੈਨ ਪ੍ਰਦੀਪ ਦੁੱਗਲ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ <strong>ਸਮਿਤ</strong> ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਕੌਂਸਲਰ ਅਤੇ ਸੰਜੇ ਟਵਾਲ ਦੇ ਸਮਰਥਕਾਂ ਵੱਲੋਂ ਸੰਜੇ ਟਵਾਲ ਨੂੰ ਮੁਬਾਰਕਬਾਦ ਦਿੱਤੀ ਗਈ ਤੇ ਲੱਡੂ ਵੰਡ ਕੇ ਖੁਸ਼ੀ ਜ਼ਾਹਰ ਕੀਤੀ ਗਈ ਇਸ ਮੌਕੇ ਜ਼ਿਲ੍ਹਾ ਪ੍ਰਧਾਨ ਪ੍ਰਦੀਪ ਦੁੱਗਲ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਪਾਰਟੀ ਹਾਈ ਕਮਾਂਡ ਦਾ ਸੰਜੇ ਟਵਾਲ ਨੂੰ ਸੰਗਠਨ ਇੰਚਾਰਜ ਨਿਯੁਕਤ ਕਰਨ ਤੇ ਧੰਨਵਾਦ ਕੀਤਾ ਅਤੇ ਕਿਹਾ ਕਿ ਸੰਜੇ ਟਵਾਲ ਵੱਲੋਂ ਪਾਰਟੀ ਦੀ ਮਜ਼ਬੂਤੀ ਲਈ ਦਿਨ ਰਾਤ ਮਿਹਨਤ ਕੀਤੀ ਗਈ ਹੈ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਵਿੱਚ ਵੀ ਆਮ ਆਦਮੀ ਪਾਰਟੀ ਵਿਧਾਨ ਸਭਾ ਹਲਕਾ ਫਲੋਰ ਤੋਂ ਵੱਡੀ ਲੀਡ ਨਾਲ ਜਿੱਤ ਹਾਸਲ ਕਰੇਗੀ ਇਸ ਮੌਕੇ ਸੰਜੇ ਟਵਾਲ ਨੇ ਪਾਰਟੀ ਹਾਈ ਕਮਾਂਡ ਦਾ ਜ਼ਿਲ੍ਹਾ ਪ੍ਰਧਾਨ ਪ੍ਰਦੀਪ ਦੁੱਗਲ ਅਤੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਜੋ ਜ਼ਿੰਮੇਵਾਰੀ ਪਾਰਟੀ ਨੇ ਉਨ੍ਹਾਂ ਦਿੱਤੀ ਹੈ ਉਹ ਪੂਰੀ ਦਿੰਦੇ ਹੀ ਨਾਲ ਨਿਭਾਉਣਗੇ ਮੈਂ ਸੰਜੀਤਵਾਲ ਜੋ ਅੱਜ ਹਲਕਾ ਫਲੋਰ ਦਾ ਮੈਨੂੰ ਸੰਗਠਨ ਇੰਚਾਰਜ ਲਗਾਇਆ ਗਿਆ ਮੈਂ ਸਾਰਾ ਤੋਂ ਪਹਿਲਾਂ ਦਾ ਸਾਡੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦਾ ਅਤੇ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਸ਼੍ਰੀ ਦੁੱਗਲ ਸਾਹਿਬ ਜੀ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਤੇ ਮੈਂ ਪੂਰੇ ਹਾਈ ਕਮਾਂਡ ਨੂੰ ਯਕੀਨ ਦਿਵਾਉਂਦਾ ਜਿਹੜਾ ਵੀ ਕੰਮ ਸਾਡੇ ਹਲਕਾ ਫਲੋਰ ਦਾ ਹੋਵੇਗਾ ਉਹ ਪਹਿਲ ਦੇ ਅਧਾਰ ਤੇ ਹੋਵੇਗਾ ਇਹ ਨੇ ਵੀ ਸਾਡੀ ਕੱਲੀ ਆਮ ਆਦਮੀ ਪਾਰਟੀ ਅਸੀਂ ਪੂਰੇ ਹਲਕੇ ਨੂੰ ਪੂਰੇ ਹਲਕੇ ਦੇ ਜਿੰਨੇ ਵੀ ਲੋਕ ਆ ਇਹਨਾਂ ਨੂੰ ਨਾਲ ਲੈ ਕੇ ਚੱਲਾਂਗੇ ਅਤੇ ਮੈਂ ਭਰੋਸਾ ਦਵਾਉਂਦਾ ਹਾਂ ਸਾਡੀ ਸਬੂਚੀ ਟੀਮ ਸ਼੍ਰੀ ਸੋਧਿਆ ਜੀ ਜਿਹੜਾ ਨੇ ਕੱਲ 117 ਬੰਦੇ ਦੀ ਮੀਟਿੰਗ ਲਈ ਉਹਨਾਂ ਨੇ 117 ਬੰਦੇ ਚੁਣੇ ਜਿਨ੍ਹਾਂ ਵਿੱਚੋਂ ਮੇਰਾ ਵੀ ਨਾਮ ਆਇਆ ਤੇ ਮੈਂ ਦੁਬਾਰਾ ਤੋਂ ਫਿਰ ਤੋਂ ਇੱਕ ਵਾਰ ਧੰਨਵਾਦ ਕਰਦਾ ਸਾਡੇ ਹਲਕਾ ਅੰਚਾਰਜ ਜੀ ਦਾ ਤੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਡਿਸਟ੍ਰਿਕਟ ਪ੍ਰੈਜ਼ੀਡੈਂਟ ਜੀ ਦਾ ਮੈਂ ਆਪਣੇ ਹਲਕਾ ਚਾਰਜ ਤੇ ਆਪਣੇ ਹਾਈ ਕਮਾਂਡ ਜੀ ਤੇ ਆਪਣੀ ਪੂਰੀ ਜਿਹੜੀ ਟੀਮ ਆ ਸਾਡੀ ਉਹਨਾਂ ਦੀ ਬਹੁਤ ਬਹੁਤ ਧੰਨਵਾਦ ਕਰਦੀ ਆ ਜਿਨ੍ਹਾਂ ਨੇ ਕਿ ਮੇਰੇ ਹਸਬੰਦ ਨੂੰ ਇਹ ਅਹੁਦਾ ਦਿੱਤਾ ਆ ਤੇ ਮੈਂ ਜਾਣਦੀ ਆ ਕਿ ਉਹ ਪਾਰਟੀ ਲਈ ਬਹੁਤ ਵਧੀਆ ਕੰਮ ਕਰਨ ਤੇ ਪਾਰਟੀ ਨੂੰ ਅੱਗੇ ਲੈ ਕੇ ਜਾਣ ਬਹੁਤ ਬਹੁਤ ਧੰਨਵਾਦ ਅੱਜ 117 ਸੰਗਠਨ ਇਨਚਾਰਜ ਆਮ ਆਦਮੀ ਪਾਰਟੀ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਪੰਜਾਬ ਦੇ ਇੰਚਾਰਜ ਮਨੀਸ਼ ਸੋਧਿਆ ਜੀ ਸਰਦਾਰ ਭਗਵੰਤ ਸਿੰਘ ਮਾਨ ਅਮਨ ਅਰੋੜਾ ਜੀ ਨੇ 117 ਸੰਗਠਨ ਮੰਤਰੀ ਲਾਏ ਆ ਜਿਹਦੇ ਵਿੱਚੋਂ ਮੈਂ ਸਾਰਿਆਂ ਨੂੰ 117 ਨੂੰ ਵਧਾਈਆਂ ਦੇਣਾ ਖਾਸ ਕਰਕੇ ਡਿਸਟ੍ਰਿਕਟ ਜਲੰਧਰ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਣੇ ਡਿਸਟ੍ਰਿਕਟ ਦੇ ਸਾਰੇ ਨਵੇਂ ਸੰਗਠਨ ਇੰਚਾਰਜਾਂ ਨੂੰ ਬਹੁਤ ਬਹੁਤ ਮੁਬਾਰਕ ਤੇ ਸ਼ਹਿਰਗਰਾਂ ਦਾ ਅੱਜ ਨਾਮ ਉੱਚਾ ਕਰਨ ਵਾਲੇ ਸਾਡੇ ਸੰਜੀਤ ਅਵਾਲ ਜੀ ਜਿਨ੍ਹਾਂ ਦੇ ਮੈਸੇਜ ਕਾਉਂਸਲਰ ਕਾਉਂਸਲਰ ਵੀ ਨੇ ਇਥੋਂ ਐਮਸੀਬੀ ਨੇ ਤੇ ਇਹ ਆਪ ਵੀ ਐਮਸੀ ਰਹੇ ਨੇ ਤੇ ਇਹਨਾਂ ਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਅੱਜ ਪੂਰੇ ਸ਼ਹਿਰ ਗਰਾਿਆਂ ਦਾ ਨਾਮ ਬਹੁਤ ਵਧੀਆ ਤਰੀਕੇ ਨਾਲ ਰੋਸ਼ਨ ਕੀਤਾ ਸੰਜੇ ਟਵਾਲ ਜੀ ਨੇ ਇਹ ਦਿਨ ਰਾਤ ਪਾਰਟੀ ਲਈ ਸੇਵਾ ਕਰਦੇ ਆ ਤੇ ਮੈਂ ਪਾਰਟੀ ਨੂੰ ਵੀ ਯਕੀਨ ਦਿਵਾਉਣਾ ਪ੍ਰਿੰਸਪਲ ਸਾਹਿਬ ਨੂੰ ਵੀ ਯਕੀਨ ਦਿਵਾਉਣੇ ਆ ਕਿ ਸੰਜੇ ਟਵਾਲ ਜੀ ਇਸੇ ਤਰੀਕੇ ਦੇ ਨਾਲ ਆਪਣੇ ਇਸ ਜ਼ਿੰਮੇਵਾਰੀਆਂ ਨੂੰ ਬਹੁਤ ਵਧੀਆ ਤਰੀਕੇ ਨਾਲ ਨਿਭਾਉਣਗੇ ਧੰਨਵਾਦ ਅੱਜ ਸਮੁੱਚੇ ਪੰਜਾਬ ਦੇ ਵਿੱਚ 117 ਵਿਧਾਨ ਸਭਾ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਹਲਕਾ ਜਿਹੜੇ ਉਹ ਸੰਗਠਨ ਇੰਚਾਰਜ ਜਿਹੜੇ ਲਗਾਏ ਆ ਉਸ ਦੇ ਵਿੱਚ ਹਲਕਾ ਵਿਧਾਨ ਸਭਾ ਫਲੋਰ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਚੇਚੀਅਤ ਸੰਜੀਤ ਅਟਵਾਲ ਜੀ ਔਰ ਜਿਹੜੇ ਕਾਉਂਸਲਰ ਵੀ ਰਹਿ ਚੁੱਕੇ ਆ ਸਾਡੇ ਭੈਣ ਜਿਹੜੇ ਅੰਜੂ ਅਟਵਾਲ ਜੀ ਜਿਹੜੇ ਮੌਜੂਦਾ ਕਾਉਂਸਲਰ ਨੇ ਔਰ ਸੰਜੀਤ ਅਟਵਾਲ ਨੂੰ ਹਾਈ ਕਮਾਂਡ ਨੇ ਬਹੁਤ ਹੀ ਵੱਡਾ ਜਿਹੜਾ ਹੈ ਉਹ ਫਤਵਾ ਦਿੱਤਾ ਆ ਔਰ ਆਸ ਕਰਦੇ ਆ ਕਿ ਸੰਜੀਤ ਜਿਹੜਾ ਪਹਿਲਾਂ ਵੀ ਬਹੁਤ ਵੱਡੇ ਕੰਮ ਜਿਹੜਾ ਹੈਗਾ ਪਾਰਟੀ ਦੇ ਵਿੱਚ ਕਰਦਾ ਸੀ ਤੇ ਹੁਣ ਹੋਰ ਜਿਹੜਾ ਹੈਗਾ ਅੱਜ ਜਿਹੜਾ ਹੈਗਾ ਸੰਗਠਨ ਅਨਚਾਰਜ ਲਗਣ ਤੇ ਜਿਹੜਾ ਹੈ ਉਹ ਹੋਰ ਜਿਹੜਾ ਹੈਗਾ ਪਾਰਟੀ ਦੀ ਵੱਧ ਸੇਵਾ ਕਰੇਗਾ ਔਰ ਮੈਂ ਆਪਣੇ ਵੱਲੋਂ ਹਲਕਾ ਵਿਧਾਨ ਸਭਾ ਫਲੋਰ ਦੇ ਹਲਕਾ ਚਾਰਜ ਹੋਣ ਦੇ ਨਾਤੇ ਮੈਂ ਪ੍ਰਦੀਪ ਦੁੱਗਲ ਜੀ ਦਾ ਜਿਹੜਾ ਕਿ ਸਾਡੇ ਜਿਹੜਾ ਜਲੰਧਰ ਦਿਹਾਤੀ ਦੇ ਪ੍ਰਧਾਨ ਨੇ ਮਾਰਕੀਟ ਕਮੇਟੀ ਦੇ ਚੇਅਰਮੈਨ ਗਰਾਏ ਦੇ ਨੇ ਉਹਨਾਂ ਨੂੰ ਵੀ ਮੁਬਾਰਕਬਾਦ ਦਿੰਨਾ ਆ ਔਰ ਸਮੁੱਚੀ ਹਾਈ ਕਮਾਂਡ ਜਿਹੜੀ ਹੈ ਸਾਡੀ ਲੀਡਰਸ਼ਿਪ ਆ ਸਾਡੇ ਬਹੁਤ ਹੀ ਸਤਿਕਾਰਯੋਗ ਮਨੀਸ਼ ਸ਼ੋਧਿਆ ਜੀ ਜਿਹੜੇ ਸਾਡੇ ਪੰਜਾਬ ਦੇ ਪਰਿਵਾਰੀ ਨੇ ਔਰ ਬਹੁਤ ਹੀ ਸਤਿਕਾਰ ਸਾਡੇ ਸੂਬੇ ਦੇ ਮੁੱਖ ਮੰਤਰੀ ਸਦਾ ਭਵਨ ਸਿੰਘ ਮਾਨ ਜੀ ਔਰ ਬਹੁਤ ਹੀ ਸਤਿਕਾਰ ਸਾਡੇ ਰਾਸ਼ਟਰੀ ਕਨਵੀਨਰ ਆ ਅਰਵਿੰਦ ਕੇਂਦਰੀਵਾਲ ਜੀ ਔਰ ਮੈਂ ਅਮਨ ਅਰੋੜਾ ਜੀ ਜਿਹੜੇ ਸਾਡੇ ਪ੍ਰਧਾਨ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਮੈਂ ਸਾਰੀ ਹੀ ਸਮੁੱਚੀ ਲੀਡਰਸ਼ਿਪ ਦਾ ਦਿਲ ਦੀਆਂ ਘਰ ਹਰਾਈਆਂ ਤੋਂ ਧੰਨਵਾਦ ਕਰਦਾ ਆ ਔਰ ਮੈਂ ਇਹ ਵੀ ਵਿਸ਼ਵਾਸ ਦਵਾਉਣਾ ਆ ਕਿ ਸੰਜੀਤ ਅਟਵਾਲ ਇਸ ਹਲਕਾ ਵਿਧਾਨ ਸਭਾ ਫਲੋਰ ਨੂੰ ਅੱਗੇ ਲਿਜਾਣ ਦੇ ਵਿੱਚ ਜਿਹੜੀ ਆ ਆਪਣੀ ਬਹੁਤ ਹੀ ਵੱਡੀ ਤਨੁਮਨੋ ਜਿਹੜੀ ਹੈਗਾ ਸੇਵਾ ਕਰਨਗੇ ਸੋ ਮੈਂ ਸਮੁੱਚੇ ਪਰਿਵਾਰ ਨੂੰ ਅੰਜੂਟਵਾਲ ਸਾਡੇ ਭੈਣ ਜਿਹੜੇ ਐਮਸੀ ਆ ਖਾਸ ਤੌਰ ਤੇ ਅ ਅਟਵਾਲ ਸਾਹਿਬ ਦੀ ਮਾਤਾ ਔਰ ਸੰਜੀਤ ਅਟਵਾਲ ਨੂੰ ਮੈਂ ਸਾਰੇ ਹੀ ਗਰਾਿਆਂ ਦੇ ਜਿਹੜੇ ਹੈਗਾ ਸ਼ਹਿਰ ਨਿਵਾਸੀਆ ਉਹਨਾਂ ਨੂੰ ਮੁਬਾਰਕਬਾਦ ਦਿੰਨਾ ਆ ਔਰ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਲਕਾ ਵਿਧਾਨ ਸਭਾ ਫਲੋਰ ਦੇ ਲਈ ਇਹ ਪਰਿਵਾਰ ਔਰ ਸੰਜੀਤ ਅਟਵਾਲ ਜੀ ਆਪਣੇ ਵੱਲੋਂ ਤਨੁਮਨੋ ਤਨੋ ਜਿਹੜਾ ਹੈਗਾ ਬਹੁਤ ਹੀ ਵੱਡੀ ਸੇਵਾ ਕਰਨਗੇ ਬਹੁਤ ਬਹੁਤ ਧੰਨਵਾਦ